ਸੀ।
ਨਵੇਂ ਦੇ ਬੁੱਕਲ ਸੀ ਇਹਦਾ ਰੁਮਾਲ ਡਿੱਗ ਪਿਆ।
ਹਾਂ ਫੇਰ ਹਾਂ ਮੰਮੀ ਦਾ ਹੈ
ਹੂੰ।
ਹੋਰ?
ਫੇਰ
ਇਹਨੇ ਭਾਈ ਛਾਲ ਮਾਰੀ। ਜੇ ਦੇ ਸਾਈਕਲ ਤੇ ਛਾਲ ਮਾਰੀ। ਫਿਰ ਬਾਹਰ ਸਾਈਕਲ ਲੈ ਲਿਆ।
ਨਾਲੇ ਤਾਂ ਮੰਮੀ ਕਹਿੰਦੀ ਅਸੀਂ ਦਿੱਤਾ ਸੀ ਸਾਈਕਲ।
ਉਹ ਕੁਮਾਰੇ ਨੂੰ ਦੇਤਾ ਸੀਗਾ ਜਾਂਦੇ ਨੂੰ ਬਈ ਪੜਨ ਜਾਇਆ ਕਰੀ ਤੂੰ। ਫੇਰ ਤਾਂ ਜਮਾਂ ਨਹੀਂ ਹੋਈਆਂ।
ਹੂੰ।
ਫੇਰ ਨਹੀਂ ਹੋਈਆਂ ਹੈਪੀ ਹੋਈ ਆ ਕੱਲੀ।
ਫੇਰ ਕੀ ਹੋਇਆ ਸੀ?
ਐਸੋ ਆਪੇ ਲਾ ਦੇ ਕਮੇ
ਕੀ ਆ ਨਹੀਂ ਮੈਨੂੰ ਪਤਾ ਨਹੀਂ
ਤੇਰੇ ਤਾਂ ਸਤਨਾਮੋ ਮੈਂ ਨੌ ਦਾਖਲ ਕਰਾਉਂਗੇ।
ਹਾਂ।
ਨਾ ਨੌ ਦਾ ਕੀ ਕਰਾਉਣ ਲੱਗ ਕਰਾਉਣ ਗਏ ਵੇ ਐ ਨਾ ਪਿਆ ਐ ਬੰਦ ਕਰ ਪਹਿਲਾਂ ਆ ਪਿਆ ਹੋਇਆ ਤੇ
ਫੇਰ ਫੇਰ। ਅੱਛਾ ਇਹਨਾਂ ਨੇ ਨਾਲੀ ਚ ਪੈਰ ਪਾ ਕੇ ਗੜ ਜਾਂਦੀ ਹੈ। ਠੀਕ ਆ।
ਉਹਦੇ ਅਰੇ ਕਿਵੇਂ ਆ ਹਮ, ਹੋਰ ਦੱਸ ਠੀਕ ਆ
ਹੂੰ ਹੋਰ ਫਿਰ ਠੀਕ ਆ। ਲੈ ਅੱਜ ਤਾਂ ਸੈਂਟਰ ਸੁੰਟ ਲਾਈ ਫਿਰਦੀ ਐ। ਹੈ?
ਲੈ ਭਰਾ ਨੂੰ ਮਿਲਣਾ ਹੋਣਾ ਸੀ ਭਰਾ ਨੇ ਲਿਆ ਕੀਤਾ ਵਾ ਹੈ ਹਾਂ ਤੂੰ ਦੱਸ ਭਰਾ ਨੇ ਸਾਨੂੰ ਸੈਂਟਰ ਲਿਆ ਕੀਤਾ ਸੜਕਾਂ ਨੂੰ ਹਨਾ
ਹੋਰ ਫਿਰ ਠੀਕ ਆ? ਹੂੰ ਵਧੀਆ। ਉਹ ਲੱਸੀ ਜੀ ਹੋਈ ਪਈ ਆ
ਲੈ ਤੂੰ ਮੋਟਾ ਹੋ ਗਿਆ ਲੈ ਬਾਹਲੇ ਮੋਟੇ ਹੋ ਕੀ ਕਰਨਾ ਐਵੇਂ ਬਹਿ ਕੇ ਵੀ ਨੀ ਉੱਠਿਆ ਜਾਂਦਾ ਫਿਰ
ਹੋਰ ਮਨ ਮੋਟਾ ਹੋ ਗਿਆ ਹੂੰ। ਹੋਰ ਫਿਰ?
ਹੋਰ ਠੀਕ ਆ ਮੈਂ ਕਿਹਾ ਫੋਨ ਤਾਂ ਲਾਇਆ ਸੀਗਾ ਮੈਂ ਕਿਹਾ ਜਸ਼ਨ ਮੈਂ ਕਿਹਾ ਚੱਲ ਚੱਲ ਕੇ ਆਈਏ
ਹੂੰ। ਹੂੰ। ਯਾਰ ਅੱਜ ਤਾਂ ਊਂ ਵੀ 2 ਅਕਤੂਬਰ ਦੀ ਛੁੱਟੀ ਸੀ।
ਇਹਨੂੰ ਨੀ ਛੁੱਟੀ ਜਸ਼ਨ ਨੂੰ ਨੀ ਛੁੱਟੀ ਹੈਗੀ ਅਰੇ ਕਰ ਆਪੇ ਐ ਨਾ ਜੂੜਾ ਕਰਿਆ ਕਰ
ਹੂੰ। ਕਿੰਨਾ ਨੂੰ? ਜੂੜਾ ਕਰਦਾ ਹੁੰਦਾ ਮੰਮੀ ਨੇ ਕੀਤਾ ਸੀ ਕੱਲ ਅੱਜ ਫੇਰ ਨਹਾ ਕੇ ਕਰਾਉਂਗਾ।
ਹੈ ਹੁਣ ਤਾਂ ਵਾਹ ਵਾਹ ਹੋ ਗਿਆ ਨਾ ਹੈ
ਅੱਜ ਫੇਰ ਨਹਾ ਕੇ ਕਰਾਂ। ਹੁਣ ਤਾਂ ਵੱਧ ਗਏ। ਵੱਧ ਜਾਣੇ ਆ ਬਸ ਹੁਣ ਜਦੋਂ ਰੱਖ ਹੀ ਲਏ ਫਿਰ ਵਧਣਗੇ ਹੁਣ।
ਨਹੀਂ ਇੱਥੇ ਆਇਆ ਜੂੜਾ ਜਿਹਾ ਕਰ ਲਿਆ ਕਰ ਹਨਾ
ਹੂੰ।
ਲੈ ਵੀ ਲਾਵਾਂ ਤੇਰੇ ਸ਼ੈਂਪੂ ਉੱਤੇ
ਇਹ ਦੇਖੋ ਇਹਨਾਂ ਨੇ ਕੱਲ ਸਬਜ਼ੀ 'ਚ ਨੂਣ ਨਹੀਂ ਪਾਇਆ।
ਹਾਏ
ਨਹੀਂ ਚਮਚਾ ਦਾ ਪਾਇਆ ਨੂਨ ਦਾ ਹੈ ਕਿਹੜਾ ਪਾਇਆ ਨੀ ਨੂਨ ਲੈ ਫਿਰ ਤੂੰ ਹੁਣ ਉਧਰ ਕਰਾਰਾ ਖਾਣ
ਅੱਜ ਨਹੀਂ।
ਇਹ ਵੀ ਕਰਾਰਾ ਖਾਣ ਗਿਆ ਕਿ ਉਹ ਬਾਹਰਲੇ ਦੇ ਤੇ ਇੱਧਰਲੇ ਸੈੱਟ ਨਹੀਂ
ਗਿੱਜ ਗਿਆ
ਹੈਂ।
ਆਉਂਦਾ ਇਹਨੂੰ ਨਾ
ਚੁਗਲੀਆਂ ਹੀ ਕਰਦੀਆਂ ਨੇ ਇਹਦੀਆਂ। ਇੱਕ ਆ ਵੀ ਆ ਗਈ ਲੈ ਅੱਜ।
ਲੈ
ਆ ਵੀ ਆ ਗਈ।
ਕੀ ਆਪਾਂ ਇਹ ਆਉਣਾ ਨਹੀਂ ਸੀ ਮੈਂ ਵੀ ਗਲਤੀ ਕਰ ਬੈਠੀ ਆਪੇ ਹਾਂ ਮੈਂ ਵੀ ਨਹੀਂ ਆਉਣਾ ਸੀ ਸੱਚੀ ਗੱਲ ਆ
ਤੂੰ ਹੀ ਮੈਨੂੰ ਲੱਗਿਆ ਵਾ
ਉਵੇਂ ਨਹੀਂ ਮੈਂ ਤਾਂ ਫੋਨ ਦੀ ਗੱਲ ਕਰਦਾ।
ਨਾ ਨਾ ਆਉਣਾ ਨਹੀਂ ਸੀ ਮੈਂ ਵੀ
ਤੂੰ ਐਂ ਕਦ ਬੋਲਦਾ ਰਹਿਣਾ ਨਾ ਐਵੇਂ ਹੀ। ਅੱਗ ਲੱਗਣੀ ਸੀ ਮੈਂ ਕਿਹਾ ਇੱਥੇ ਵਧੀਆ ਰਹਿੰਦਾ ਨਹੀਂ ਨਾ
ਮੈਂ ਤੈਨੂੰ ਜਿਹੜੀ ਗੱਲ ਕਰਾਂ ਤੈਨੂੰ ਮੈਂ ਜਿਹੜੀ ਗੱਲ ਕਰਾਂ ਤੂੰ ਇਹਨਾਂ ਦੇ ਤੂੰ ਇਹੋ ਜਿਹਾ ਟੈਨਸ਼ਨ ਨਾ ਲਿਆ ਕਰ। ਮੇਰੀ ਗੱਲ ਸਮਝ ਗਈ?
ਉਹ ਸੁਣ ਜਾਂਦਾ ਵਾ
ਆਪੇ ਆਉਂਦਾ ਟਾਈਮ ਬਥੇਰਾ ਵਾ
ਹਾਂ ਨਹੀਂ ਉਹ ਤਾਂ ਚ- ਚੱਲੀ ਜਾਣੇ ਆ ਕੰਮ।
ਨਹੀਂ ਆਉਂਦਾ ਟਾਈਮ ਤਾਂ ਹੈਗਾ ਵਾ ਵੀ ਹੁਣ ਜਿਹੜੇ ਬਾਹਰ ਮੈਂ ਹੁਣ ਝੁੰਦਾ ਵਾਲਾ ਮਹੀਨਾ ਕੱਟਿਆ ਜਾਊਗਾ ਹੁਣ ਹਾਲ
ਲੈ ਦੱਸ। ਤੂੰ ਮੈਂ ਤੈਨੂੰ ਜਿਹੜੀ ਗੱਲ ਆ, ਤੂੰ ਜਾਣਾ?
ਮੈਨੂੰ ਜਾ ਮਾਰੇ ਓਏ ਕੱਟ ਵੇ ਨੂੰ
ਹਾਂ।
ਚੱਲ ਕੋਈ
ਤੇ ਆਹੋ ਫਿਰ ਹਨੇਰੇ ਨੂੰ ਕੀ ਆ ਹੁਣ ਡਾਕਟਰੀ
ਹਾਂ।
ਤੂੰ ਤਾਂ ਨਹੀਂ ਤੂੰ ਤਾਂ ਗੱਡੀ ਤੇ ਆਉਂਦੇ ਤਿੰਨ
ਦਾ ਕੰਮ ਹੀ ਇਹੋ ਜਿਹਾ।
ਨਹੀਂ ਡਿਊਟੀ ਤਾਂ ਕੋਈ ਵੀ ਆ ਪੁੱਤ ਕੋਈ
ਜਾਣੇ ਸੀ ਤੁਸੀਂ ਤਿੰਨ
ਹਾਂ।
ਗੱਲ ਕਰ।
ਜਾਣੇ ਸੀ ਗੱਡੀ ਤੇ ਆਉਂਦੇ ਸੀ ਹੁਣ ਇਹ ਮੋਟਰਸਾਈਕਲ ਕੱਲਾ
ਫੇਰ ਕੀ ਹੋ ਗਿਆ?
ਹੋਸਟਲ ਚ ਰਹਿ ਪਏ।
ਲੋਕ ਨਹੀਂ ਜਾਂਦੇ ਉਹਦੇ ਮੈਂ ਰਾਤ 9 ਵਜੇ ਆਇਆ।
ਉਹ ਤਾਂ ਰਾਹ ਕਰਨਾ ਤੂੰ ਤਾਂ ਵਿਹਲਾ ਅੰਦਰ ਬਿਨਾਂ ਮਤਲਬ 9 ਵਜੇ ਆਉਣਾ ਵਾ
ਹਾਂ ਡੈ।
ਲੈ ਦੱਸ।
ਹੋਰ ਕੀ ਆ ਤੂੰ ਤਾਂ ਐਵੇਂ ਹੀ ਤੂੰ ਤਾਂ ਐਵੇਂ ਤੇਲ ਫੂਕਦਾ ਰਹਿਣਾ ਬਿਨਾਂ ਮਤਲਬ ਹੀ
ਚਾਚਾ ਵਿਹਲਾ ਹੀ ਆ। ਉਹ ਚੱਲ ਕੋਈ ਨਾ ਤੇਲ ਦਾ ਫੂਕਦਾ ਹੀ ਆ।
ਹਾਂ ਸਹੀ ਗੱਲ ਆ।
ਤੇਲ ਤਾਂ ਐਵੇਂ ਤੇਲ ਫੂਕਦਾ ਰਹਿਣਾ ਬਿਨਾਂ ਮਤਲਬ ਹੀ ਕੁਛ ਪੱਲੇ ਨੀ ਪੈਂਦਾ ਵਾਸਤਾ ਨੀ ਐਵੇਂ ਤੇਲ ਫੂਕਦਾ ਫਿਰਦਾ ਰਹਿੰਦਾ ਵਾ।
ਆ ਮੈਂ ਜਿਹੜੀ ਗੱਲ ਕਹਿਣਾ ਵਾ ਉਹ ਚੱਲ ਕੋਈ ਨਾ।
ਹੂੰ।
ਫਿਰ ਫਿਰ ਆਉਣਾ ਨਾ
ਹਾਂ ਉਹ ਚੱਲ ਕੋਈ ਨਾ ਐਂ ਲੈ ਕਰ ਦੋ ਦਿਨ ਨਾ ਜਾਇਆ ਕਰੋ ਇਹ ਲੈ ਕਰ ਸਰਾਭੇ ਜਾ ਕੇ ਬਹਿ ਜਾ ਕਰ
ਕਿੱਥੇ
ਉਹ ਡੈਡੀ ਕਿੰਨੇ ਵਜੇ ਆਏ ਰਾਤ ਦੱਸੀ ਨੂੰ ਭੈਣੇ ਨੂੰ?
11 ਵਜੇ 11 ਵਜੇ ਆਇਆ ਮੈਂ।
ਲੈ।
ਪਤਾ ਨੀ ਮੈਂ ਤਾਂ ਟਾਈਮ ਨਹੀਂ ਦੇਖਿਆ ਕਿੰਨੇ।
ਲੈ।
ਮੈਂ ਟਾਈਮ ਇਹਨੂੰ ਰੋਟੀ ਲਾ ਦੇ ਭੁੱਖਾ ਕਹਿੰਦਾ ਮੈਂ।
ਲਾ ਦੇ।
ਉਹ ਕਹਿੰਦਾ 9 ਵਜੇ ਆਇਆ ਉਹ ਕਹਿੰਦਾ 11 ਵਜੇ ਆਇਆ। ਆਹ ਤੁਸੀਂ ਜੀ ਬਿਆਨਾਂ ਦੀ ਪਾਰਟੀ ਵੇਲੇ ਪਤਾ ਕਿਸੇ ਨੂੰ ਨਹੀਂਗਾ ਵੀ ਕਿੰਨੇ ਵਜੇ ਆਇਆ ਵਾ।
ਹਾਂ
ਨਹੀਂਗਾ
ਤੇ ਇੰਦਰ ਨੂੰ ਪੁੱਛ ਲੈ ਜੇ ਤੂੰ ਕਹੇ ਵਜੇ ਆਇਆ ਜਿੰਮ ਚੋਂ
ਵਾਹ। ਕਦੋਂ? ਮੈਂ ਤਾਂ ਗਿਆ ਹੀ ਨਹੀਂ ਜਿਮ 'ਚ ਹੁਣ।
ਲੈ ਹੋਰ ਕਿੱਥੇ ਜਾਣਾ ਉਹਨਾਂ
ਹੁਣ ਕਿਤੇ ਨਹੀਂ ਮੈਂ ਜਾਇਆ ਕਰਨਾ ਹੁਣ ਤਾਂ।
ਲੈ ਤੇਰੀ ਮਾਂ ਕਹਿੰਦੀ ਸੀ ਉਹ ਕ- ਕ- ਕਹਿੰਦੇ ਲਾ ਗਿਆ ਗਿਆ ਗਰਾਊਂਡ 'ਚ
ਕੱਲ ਗਏ ਨੀ ਸੱਤ ਨੇ
ਗਰਾਊਂਡ 'ਚ ਤਾਂ ਮੱਛਰ ਹੀ ਬਾਹਲਾ।
ਲੈ
ਹੋਰ।
ਲੈ ਮੱਛਰ ਵਾ ਇੱਥੇ ਹੀ ਪਲਿਆ ਵਾ।
ਉਹ ਪਲਿਆ ਤਾਂ ਪਲਿਆ ਤਾਂ ਇੱਥੋਂ ਹੀ ਆ ਉਹ ਮਛਰੀ ਵੱਧ ਹੋਈ ਵੀ ਹਾਂ।
ਉਹ ਇਹਨੂੰ ਵੀ ਲੈ ਜਾ ਕਰ ਓ ਇਹਨੂੰ ਮੈਂ ਇਹਨੂੰ ਵੀ ਲੈ ਜਾ ਕਰ ਮਾੜਾ ਮੋਟਾ
ਇਹਨੂੰ ਹੌਲੀ ਹੋ ਜਾਊਗਾ ਪਰ ਭਾਰ ਘਟ ਜੂ ਇਹਦਾ।
ਆਹੋ
ਉਹ ਭਾਰ ਵਧਾਉਣ ਨੂੰ ਇਹ ਵਧਾਉਣ ਨੂੰ ਕਹਿੰਦੇ ਇਹ ਘਟਾਉਣ ਨੂੰ ਕਹਿੰਦੇ ਇਹਦਾ।
ਨਹੀਂ ਹੁਣ ਤਾਂ ਲਿੱਸਾ ਹੋ ਗਿਆ।
ਨਹੀਂ ਬੈਠੇ ਹਾਂ
ਅੱਗੇ ਨਾਲੋਂ ਤਾਂ ਫਰਕ ਆ।
ਹਾਂ।
ਬਹੁਤ ਫਰਕ ਗੇਮ ਗੂਮ ਕੋਈ ਨਾ ਉਹ ਖੇਡਿਆ ਕਰੋ
ਕੀ ਕੀ ਡੈਡੀ?
ਆਰੇ ਅਰੇ ਅਰੇ, ਹੁਣ ਚੁੱਪ ਕਰ ਤੈਨੂੰ ਬਿੱਲੇ ਵਿੱਚ ਲੱਗ ਗਿਆ
ਅੱਛਾ ਇਹ ਨਾਲੀ 'ਚ ਪੈਰ ਪਾ ਲਏ ਸੀ?
ਚਲੋ ਜਾ ਇਹਨੂੰ ਬੰਦ ਕਰ ਇਹਨੂੰ ਪਰੇ। ਆ ਪਿਆ ਨਾ ਕੇ
ਅੱਛਾ ਇਹਨਾਂ ਨੇ ਨਾਲੀ 'ਚ ਪੈਰ ਪਾ ਕੇ ਗੜ ਜਾਂਦੀ ਹੈ।
ਫਿਰ ਕੀ ਹੈ ਨਾਲੀ ਜੀ ਪੈ ਜਾਂਦੀ।
ਹੈ ਡੈਡੀ?
ਤੇ ਤੂੰ ਕਹਿੰਦਾ ਵੀ ਵਿੱਚ ਤਾਂ
ਮੇਰੇ ਨਾਲ ਫਿਰ ਐਵੇਂ ਤਾਂ ਨਹੀਂ ਸੀ ਵੀ ਉਹ ਉਹਦੇ ਵਿੱਚ ਫੁੱਟਾ ਕੱਢ ਕੇ ਬਹਿ ਜਾਂਦਾ।
ਹਾਂ ਐ ਐ ਇਹ ਬੰਦ ਕਰ। ਇਹਨੂੰ ਉਹ ਪਿਆ ਹੋਇਆ ਜਾਲ ਕਰੂਗਾ
ਤੇ ਨਹੀਂ ਤੇ
ਅੱਛਾ। ਹਾਂ
ਇੱਕ ਵਾਰੀ ਭਾਈ
ਆ ਲੈ।
ਹਾਂ ਹਾਂ ਡੈਡੀ ਹਾਂ। ਇੱਕ ਵਾਰੀ ਕੀ?
ਉਹ ਬਹਿ ਜਾਓ ਤੁਸੀਂ
ਇੱਕ
ਕੋਈ ਚੁੱਪ ਕਰ ਹੋਰ ਨਾ ਕਰ ਬੋਲਣਗੇ ਆ ਚੱਲ ਇਹਨੂੰ ਬੰਦ ਕਰ ਇਹਨੂੰ ਪਹਿਲਾਂ।
ਲੈ ਦੱਸ ਇਹ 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 ਕਾਹਦੀ ਗੱਲ ਹੈ
ਇਹਨੂੰ ਬੰਦ ਕਰ ਪਹਿਲਾਂ।
ਹੈਂ?
ਹਾਂ ਹਾਂ ਡੈਡੀ।
ਇਹ ਬਾਂਸੀ ਬਾਂਸੀ ਆਏ ਆ ਤੇ ਉੱਥੇ ਇਹਨੇ ਇਹਨੇ ਨਾਂ ਦਾਖਲ ਕਰਾਉਣ ਗਈ ਤੇਰੀ
ਹਾਂ।
ਆਏ ਨਾ ਕਰ ਫਿਰ ਤੇਰੇ ਬਾਪੂ ਬੋਲਦਾ
ਤਾਈ ਤੇਰੀ
ਅੱਛਾ।
ਚੁੱਪ ਕਰਕੇ ਬਹਿ ਜਾ ਮੰਮੀ ਕੋਲੇ।
ਤਾਈ ਸਤਨਾਮੋ ਇਹ ਨਾਂ ਦਾਖਲ ਕਰਾਉਣ ਗਈ
ਹਾਂ।
ਨਾ ਨੌ ਦਾ ਕੀ ਕਰਾਉਣ ਦਾ ਕਰਾਉਣ ਗਏ
ਹਾਏ।
ਫੇਰ ਫੇਰ।
ਵੇ ਐ ਨਾ ਪਿਆ ਇਹ ਬੰਦ ਕਰ ਪਹਿਲਾਂ।
ਇਹ ਕਮਰੇ ਬਾਜ
ਐ ਬਾਹਰ ਬੱਚੇ ਫੇਰ ਇਹਨੂੰ ਕਿਸੇ ਨੂੰ ਬੰਦ ਕਰ ਇਹਨੂੰ।
ਫੇਰ ਡੈਡੀ।
ਇਹਨੂੰ ਬੰਦ ਕਰ ਇਹਨੂੰ ਪਹਿਲਾਂ ਇਹਨੂੰ।
ਆਏ ਹਾਏ ਮੈਂ ਢੱਡ ਦੁਖਣ ਲੱਗ ਗਿਆ ਮੇਰਾ ਤਾਂ ਹੀ।
ਇਹਨੂੰ ਬੰਦ ਕਰ।
ਉਹ ਕਮੇ ਕੁਛ ਨਹੀਂ ਹੁੰਦਾ
ਹਾਂ।
ਆ ਤੂੰ ਬੰਦ ਹੋਰ ਨਾ ਕਹਿਣਾ ਬੋਲਣਗੇ ਐਵੇਂ।
ਬਹਿ ਜਾ
ਅਰੇ ਤੂੰ ਬਾਹਰ ਵਿੱਚ ਵੜ। ਐ ਐ ਵਿੱਚ ਵੜ ਜਾ ਭੱਜ।
ਆਏ ਹਾਏ।
ਮੈਂ ਪਹਿਲਾਂ ਬੋਲਣੀ ਆ।
ਫੇਰ ਫੇਰ ਡੈਡੀ
ਐਵੇਂ
ਉਹ ਬਹਿ ਜਾ ਕੇ ਬਹਿ
ਫੇਰ ਫੇਰ
ਮੈਂ ਨੀ ਬਹਿਣਾ ਹੁਣਾ ਗਾ।
ਉਹ ਬਹਿ ਜਾ
ਕੀ ਹੋਇਆ?
ਨਹੀਂ ਬਹਿਣਾ।
ਚੰਗਾ ਐਸੋ ਆਪੇ ਲਾ ਦੇ ਕਮੇ ਲਾ
ਫੇਰ ਕੀ ਹੋਇਆ ਸੀ?
ਕੀ ਆ ਮੈਂ ਮੈਂ ਨੀ ਬੋਲਣਾ ਮੈਂ
ਫੇਰ ਕੀ ਹੋਇਆ ਡੈਡੀ?
ਆ ਫੇਰ ਕੇ ਮਾਂ ਚੁੱਪ ਕਰਾਉਂਦੀ ਉਹਨੂੰ।
ਫੇਰ ਫੇਰ ਕੀ ਹੋਇਆ?
ਆਏ ਪਹਿਲੇ ਸਬਰ ਕਵਾ ਭੰਨ ਤੇਰਾ ਮੂੰਹ ਜਿਹਾ ਭੰਨ ਦੇਣਾ ਇਹਨੇ।
ਉਹ ਬਹਿ ਜਾ
ਫੇਰ ਕੀ ਹੋਇਆ ਡੈਡੀ?
ਮੈਂ ਵੀ ਫਾਰ ਚੱਪ ਜਾ।
ਉਹ ਬਹਿ ਜਾ ਵੀ ਕਮਲੀ ਨਾ ਹੋ
ਨਹੀਂ ਮੈਂ ਨੀ ਬਣਾਉਣਾ। ਚੱਲ ਵੇ ਮੈਂ
ਹਾਂ।
ਇਹ ਉਹ ਸਤਨਾਮੋ ਤੇ ਤਾਈ ਭਾਈ ਇਹਨਾਂ ਨੂੰ ਲੈ ਗਈ
ਕੋਈ ਨਾ ਸਹਿਣਗੇ।
ਹਾਂ।
ਇਹਨਾਂ ਨੂੰ ਲੈ ਗਈ ਸਾਰਾ, ਅਹ, ਬਿੰਦਰ ਤੇ ਦੋਨੇ ਜੀ
ਲੈ।
ਹਾਂ।
ਇਹਦੇ ਬਿੰਦਰ ਦੋਨੇ ਜੀ ਹੈ ਅੱਛਾ ਉਹ ਕਿ ਉਹ ਇਹਨਾਂ ਨੂੰ ਭਾਈ ਸਿਖਾਉਂਦੀ ਗਈ ਉਹ ਤਾਂ ਛੋਟੇ ਮਾਸਟਰ ਨੇ ਮਾ- ਛੋਟੇ ਮਾਸਟਰ ਨਾਲ ਪੁੱਛਣਗੇ ਹੈਂ ਤੇ ਤੁਸੀਂ ਗੱਲ ਕਰਨੀ ਹੈ, ਹਾਂਜੀ ਕਹਿਣਾ ਅੱਛਾ ਉਹਦਾ ਭਾਈ ਵਿਚਾਰੀ ਉੱਠਦਾ ਇਹਨਾਂ ਨੂੰ ਪੜਾਉਂਦੀ ਗਈ ਤੇ ਇਹਨੂੰ ਕੰਮੇ ਨੂੰ ਉਹ, ਅਹ, ਟੁੰਡੀ ਮਾਸਟਰੀ ਸੀਗੀ ਆਪਣੀ ਪੜਾਉਂਦੀ ਉਹ ਇਹਨੂੰ ਕੰਮੇ ਨੂੰ ਕਹਿੰਦੇ ਪਤਾ ਨੀ ਇਹਨੂੰ ਕੀ ਪੁੱਛਿਆ ਕੰਮੇ ਨੂੰ
ਅੱਛਾ। ਹਾਂ। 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 ਅੱਛਾ। ਹਾਂ। ਹਾਂ।
ਨਹੀਂ ਤੇਰੀ ਭੈਣ ਜੀ।
ਹਾਂ।
ਹੈਂ ਅੱਛਾ ਇਹ ਕੰਮੇ ਕਹਿੰਦੇ ਹੈਂ
ਹਾਂ।
ਫੇਰ ਫੇਰ ਡੈਡੀ।
ਤਾਂ ਤੇਰੀ ਕਹਿੰਦੀ ਉਹ ਜਾ ਕੁੜੇ
ਹਾਂ।
ਮੈਂ ਨਹੀਂ ਆਉਣਾ ਕਹਿੰਦੀ ਹੁਣ ਬਾਅਦ 'ਚ ਤੁਹਾਡੇ ਨਾਲ।
ਹਾਂ।
ਮੈਂ ਜਲੂਸ ਕੱਢਤਾ।
ਆਹੋ ਕਹਿੰਦੀ ਕਹਿੰਦੀ ਮੈਂ ਦਿਮਾਗ ਖਰਾਬ ਕਰ- ਕਰ- ਕਰਤਾ ਤੁਸੀਂ ਘਰੋਂ ਤਾਂ ਜਿਉਂ ਮਤਲੀਆਂ ਇਹਨਾਂ ਨੂੰ ਇਹੀ ਪੜਾਉਂਦੀ ਆਈਆਂ ਵੀ ਹਾਂਜੀ ਹਾਂਜੀ ਕਹਿਣਾ ਟੀਚਰਾਂ ਨੂੰ ਹੈ।
ਹਾਂ। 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 ਹਾਂ।
ਤੇ
ਇਹ ਕੰਮੇ ਜਾ ਕੇ ਕਹਿੰਦੀ ਉਹ ਹੈ।
ਨਹੀਂ ਕਹਿੰਦੀ ਹਾਂ।
ਇਹ ਆਹੋ ਇਹ ਹਾਂ ਕਹਿੰਦੀ ਹਾਂ। ਤੇ ਉਹਦੇ ਛੋਟਾ ਜਿਹਾ ਪਿੰਡ ਸੀਗਾ ਤੇ ਉਹਦੇ ਇਹਨਾਂ ਦੇ ਗੁਆਂਢ ਸਾਰੇ ਇਹਨਾਂ ਦੇ ਘਰ ਸੀ।
ਹਾਂ। ਹਾਂ।
ਉਹ ਕਹਿੰਦੀ ਬਸ ਫਿਰ ਤਾਂ ਹੀ ਤਾਂ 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 ਹੀ ਤਾਂ ਇਹ ਬੋਲਣਾ ਨਹੀਂ ਆਉਂਦਾ।
ਭੱਜਿਆ। ਹੁਣ ਤਾਂ ਸੁਣ ਲਈ ਗੱਲ ਤੇਰੀ। ਭੱਜਿਆ ਭੱਜਿਆ। ਇੱਕ ਵਾਰੀ ਕੀ?
ਪੱਠੇ ਲੈਣ ਜਾਂਦੀਆਂ ਸੀ ਤੇ ਮੰਮੀ ਦੇ ਕੰਮੇ।
ਅ, ਕੌਣ ਕੌਣ? ਹਾਂ।
ਅੱਛਾ ਉਧਰੋਂ ਭਾਈ ਉਹ ਬਿੱਲੂ ਦਾ ਪੋਤਾ ਆ ਗਿਆ ਰੇੜਾ ਲਈ ਆਉਂਦਾ ਸੀ ਰੇਤੇ ਦਾ।
ਅੱਛਾ। ਹਾਂ। ਹਾਂ।
ਯਾਰ
ਜਿਉਂ ਡਰਿਆ ਬੈਠ ਕਾ ਆਪਣੇ ਵਾਲਾ ਇਹਨਾਂ ਨੂੰ ਭਾਈ ਸਿੱਧਾ ਟਾਹਲੀਆਂ ਵਾਲੀ ਢਾਬ ਤੇ ਲੈ ਗਿਆ।
ਹਾਂ। ਫੇਰ ਫੇਰ ਹੈ ਮੰਮੀ? ਫੇਰ?
ਫਿਰ ਕੀ ਇੱਧਰੋਂ ਤੇਰਾ ਮਾਮਾ ਦਲਵਾਰ ਵਾਲਾ ਮਾਸਟਰ ਹੁੰਦਾ ਸਾਡੇ ਪੜਾਉਂਦਾ ਇੱਥੇ
ਫੇਰ ਕਹੇ ਫਿਰ ਉਹ ਦਲਵਾਰਾ ਮਾਸਟਰ ਜੀ ਆਪਣੇ ਪੜਾਉਂਦਾ ਇੱਥੇ।
ਹਾਂ।
ਨੱਥੋਵਾਲ।
ਉਹ ਭਾਈ ਉਹਦੇ ਇੱਕ ਨਾਲ ਨੂੰ ਸੀ ਦੋਨੇ ਜਾਣੇ, ਉਹਨੇ ਭਾਈ ਫੜ ਕੇ ਲੈ ਕੇ ਆਂਦਾ ਉਹਨੇ।
ਹਾਂ।
ਉਹਨੇ ਦੇਖ ਲਿਆ ਵੀ ਹੋਰ ਉਹਨੇ ਦੇਖ ਲਿਆ ਵੀ ਸਾਡੀ ਕੁੜੀ ਆ, ਹੈਂ।
ਅੱਛਾ ਉਹਨਾਂ ਨੇ ਬੱ- ਬੱਚਾ ਫੜ ਕੇ ਲਿਆਂਦਾ? ਅੱਛਾ। ਹਾਂ।
ਉਹ ਭਾਈ ਬਾ ਵਿਚਾਰਾ ਬ- ਰੇੜਾ ਲਿਆ ਕੱਢ ਕੇ ਬ- ਢਾਬ ਤੋਂ।
ਹੂੰ।
ਹੁਣ
ਪੱਠੇ ਨਾਲ ਫਿਰ ਮੰਮੀ ਸਾਰੇ ਜਾਣੀਆਂ ਜਾ ਵੜਦੀਆਂ ਸੀ ਹੈਂ?
ਜਦੋਂ ਛੁੱਟੀ ਛਾਟੀ ਹੁੰਦੀ ਜਾਂਦੀਆਂ ਹੀ ਸੀ ਬਈ।
ਹਾਂ। ਹੋਰ ਫਿਰ ਬਾਅਦ ਚੋਂ ਕੀ ਹੋਇਆ ਸੀ ਡੈਡੀ?
ਹੋਣਾ ਕਿ ਬਚਪਨਾ ਸਾਰਾ ਤੇਰੇ ਨਾਲ ਕੀ ਹੋਣਾ?
ਆਹ।
ਇਹਦੀ ਵੀ ਦੱਸ ਦੇ ਤੂੰ। ਇੱਥੇ ਘੜੂਕੇ ਚੋਂ ਭਰਾ ਫੁੱਟਾਂ ਮਾਰਦਾ ਸੀ ਬਾਹਰ। ਫਿਰ ਛਿੱਤਰ ਪੈਂਦੇ ਸੀ।
ਹਾਏ।
ਫਿਰ ਜਦੋਂ ਉੱਥੇ ਘੜੂਕੇ ਤੇ ਜਾਣਾ
ਮੇਰੇ ਕਿਹੜਾ ਕੋਈ ਲੋਕ ਉੱਧਰ ਆ।
ਘੜੂਕੇ ਦੇ
ਫਿਰ ਬਾ ਦੂਜਾ ਉਹ ਬਿੱਟੇ ਨੇ
ਦੇਖ ਲਾ ਹੁਣ ਤਾਂ ਅੱਜ ਤਾਂ ਪੂਰਾ ਸਾਥ ਦਿੰਦੀ ਆ ਕਿਉਂ ਚੁਗਲੀਆਂ ਇਕੱਠੀਆਂ ਕਰਦੀਆਂ ਨੇ ਫਿਰ ਫੋਨ ਤੇ।
ਯਾਰ ਲੱਫੜ ਮਾਰ ਮਾਰ ਟੱਕੀ ਮਾਰਦੀ ਆ ਮੂੰਹ ਤੇ।
ਵੀ ਬੇ- ਬਿੱਟੇ ਨੇ ਕਹਿਣਾ
ਤੁਹਾਨੂੰ ਐ ਫਿਰ ਮੈਂ।
ਹਾਂ।
ਦੁਬਾਰੇ ਬਿੱਟੇ ਨੇ ਕਹਿਣਾ ਦੁਬਾਰੇ ਫੁੱਟਾਂ ਫੜਾਉਣਾ ਮੂਹਰੇ ਕਢਿਆ ਕੇ।
ਹਾਂ।
ਉਹਨੇ ਕਹਿਣਾ ਆਂਟੀ ਤੂੰ ਮੈਨੂੰ ਫੜਾ ਦੇ ਇਹਨੂੰ ਵਿੱਚ ਬੈਠਾ ਰਹਿਣ ਦੇ ਇਹ ਨਹੀਂ ਛਾਲ ਮਾਰਨ ਦਿੰਦਾ।
ਉਹ ਕਹਿੰਦੇ ਬਲੌਗ ਬਣਾਉਣੇ ਮੈਂ ਨਹੀਂ ਬਣਾਇਆ ਕਰਨਾ।
ਡੈਡੀ ਹੋਰ ਗੱਲ ਸੁਣਾ ਭੈਣੇ ਦੀ ਕੋਈ।
ਉਹ ਯਾਰ ਭੈਣ ਜੀ ਹੁਣ ਸਾਰੀਆਂ ਦੇ ਐਵੇਂ ਹੀ ਆ ਬਸ ਇਹਦੇ
ਹਾਂ ਕੋਈ ਹੈਪੀ ਦੀ ਸੁਣਾ ਦੇ।
ਲੈ।
ਹੈਪੀ
ਹੈਪੀ ਦੀ ਸੁਣਾ ਕੋਈ।
ਹਾਂ।
ਮੇਰੇ ਕੋਈ ਹੈ ਹੀ ਨਹੀਂ।
ਉਹ ਸੁਣਾ ਜਿਹੜੀ ਕਿ ਨਾ ਜਿਹੜੀ ਭਿੰਦੇ ਕੇ ਘਰੋਂ ਲੈ ਕੇ ਆਂਦੀਆਂ ਸੀ ਇਹ।
ਇਹਦੇ
ਜਦੋਂ ਆਹ ਬਲੌਰੀ ਕੇ ਘਰੋਂ ਜਦੋਂ ਤਾਰਾਂ 'ਚ ਇਹਨਾਂ ਲੀੜੇ ਫਸੇ ਸੀਗੇ।
ਨਹੀਂ ਹੈਪੀ ਤਾਂ ਨਹੀਂ ਸੀ।
ਹੈਪੀ ਦੀ ਸੀਗੀ ਹੈਗੀ ਸੀ ਹੈਪੀ ਦੀ।
ਨਹੀਂ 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 ਅਮਰੇ ਸੀ
ਆਪਣੇ ਸੀ ਅਮਨੇ ਵੀ ਸੀ।
ਹਾਂ ਦੇਖਿਆ ਇਹ ਵੀ ਸੀਗੀ ਅਮਨੇ ਵੀ ਸੀ।
ਅਮਨੇ ਵੀ ਸੀ ਇਹ ਦੋਨੇ ਤਿੰਨੇ ਅਮਨੇ ਦੀ ਸਲਵਾਰ ਫਸੀ ਸੀ।
ਹਾਂ।
ਨਹੀਂ ਅਮਨੇ ਝੱਗਾ ਫਸ ਗਿਆ ਸੀ, ਪਾਟ ਗਿਆ ਸੀ।
ਇਹਦਾ ਝੱਗਾ ਵੜ ਗਿਆ।
ਸੀ ਉਹਦੀ ਸਲਵਾਰ ਫਸ ਗਈ ਸੀ।
ਉਹ ਗੱਲ
ਦਾ ਬਰਥਡੇ ਤਾਰ ਫਸ ਗਈ।
ਹੈਪੀ ਨਹੀਂ ਸੀ ਯਾਰ।
ਗੱਲ ਕੀ ਹੋਈ ਸੀਗੀ ਉਦੋਂ?
ਉਹ ਯਾਰ ਹੈਪੀ ਮੈਂ ਉਹਨਾਂ ਦੀ ਕੁੜੀ ਨਹੀਂ ਇੱਕ ਰਮਨੇ ਇਹ ਭਾਈ ਉੱਥੇ ਨੱਚਦੀਆਂ ਨੇ ਉਹਨਾਂ ਦੇ ਘਰੇ।
ਰਮਨੇ ਹਾਂ। ਅੱਛਾ। ਹਾਂ।
ਤੇ ਮੈਂ ਮੈਂ ਇੱਥੇ ਭਾਲਦਾ ਫਿਰਾਂ ਹਮਨੇ ਨੂੰ।
ਅੱਛਾ।
ਮੱਕੀ ਸੀ ਗਨੀ ਮੱਕੀ ਦੀ
ਹਾਂ ਫੇਰ?
ਤੇ ਇਹ ਮਾਂ ਤੇਰੀ ਮੰਮੀ ਕਹਿੰਦੀ ਉਹ ਉਹਨਾਂ ਦੇ ਘਰੇ ਗਏ ਹੁਣ ਤੈਨੂੰ ਮਿਲਣੀ ਆ।
ਹਾਂ।
ਮੈਂ ਉਹ ਗਿਆ ਇਹ ਮੈਂ ਨੱਚੀ ਜਾ।
ਉਧਰ ਪਾ ਕੇ
ਅੱਛਾ।
ਜਦੋਂ ਉਹਨੇ ਦੇਖ ਲਿਆ ਹੁਣ ਨਾ ਭਾਈ ਇੱਕ ਲੱਗੀ ਸਿਟੀ ਜੀ।
ਹਾਂ।
ਹਮਨੇ ਜੋ ਗੋਲੀਆਂ।
ਮਗਰ ਹੀ ਆ ਹੈਪੀ ਹੈਪੀ ਫਸੀ ਸੀ ਉੱਥੇ ਕੱਪੜੇ।
ਨਹੀਂ ਨਹੀਂ ਹੈਪੀ ਦਾ ਮੈਂ ਦੇਖੀ ਨਹੀਂ ਭਾਈ ਕਿਆ ਨਹੀਂ।
ਹਾਂ।
ਹਮਨੇ ਨਹੀਂ ਕਰਦੇ।
ਮੈਂ ਇੱਧਰ ਪੈਕੇ ਘਰ ਵੇਦੀ ਆ ਗਈ ਸੀ ਆਪਣੇ ਇੱਧਰ ਹੀ ਸੀ ਇੱਧਰ ਤਾਰ ਲੱਗੀ ਸੀ ਉਹਨੇ ਤੇ ਫਸ ਗਿਆ ਸੀ ਨਾ।
ਉਹਦਾ ਉਹਨੂੰ ਪਤਾ ਵਾ
ਹਾਂ ਦੇਖਿਆ ਹੁਣ ਤਾਂ ਇਹ ਪਤਾ ਹੀ ਮੇਰਾ ਜਦੋਂ ਸਕੂਲ ਜਾਣਾ ਹੁੰਦਾ ਸੀ ਪੈਰ ਨਾਲੀ ਚ ਹੁੰਦਾ ਸੀ।
ਉਹ ਨਹੀਂ ਇਹ ਉਹ ਨਹੀਂ ਸੀ ਜਾਣ ਕੇ ਇਹ ਪਾਉਂਦੀ ਜਾਂ ਪਾਉਂਦੇ ਸੀਗੇ ਜਾਣ ਕੇ।
ਹਾਂ।
ਜਦੋਂ ਉਹਨੇ ਆਹ, ਅ, ਆਪਣੇ ਬਿੰਦਰ ਨੇ ਕਹਿਣਾ ਇਹ ਲੇਟ ਹੋ ਜਾਂਦੀ ਸੀ।
ਹਾਂ। ਅੱਛਾ।
ਇਹਨੇ ਕਹਿਣਾ ਵੀ ਜੇ ਲੇਟ ਹੋ ਜਾਵਾਂਗੇ ਤਾਂ ਗੱਡੀ ਲੰਘ ਜੂਗੀ।
ਦਸ ਲੰਘ ਜੂਗੀ ਮੁੜ ਆਵਾਂਗੇ।
ਬਸ ਲੰਘ ਜੂ ਮੁੜ ਆਵਾਂਗੇ ਆਪਾਂ।
ਅੱਛਾ।
ਉਹ ਭਾਈ ਉਹ ਉਹ ਖੇਡਦੀ ਸੀ।
ਬਿੰਦਰ ਹੈ।
ਬਿੰਦਰ ਖੇਡ
ਹੋਰ ਉਹ ਨਹੀਂ ਖੁੰਝ ਕੇ ਰਾਜੀ ਸੀ ਨਾ।
ਬਿੰਦਰ ਖੇਡਦੀ ਸੀ।
ਰਾਜੀ ਉਹ ਖੁੰਝ ਕੇ ਵੀ ਨਹੀਂ ਰਾਜੀ ਸੀ ਤੇ
ਨਹੀਂ ਨਹੀਂ ਲੇਟ ਨਹੀਂ ਸੀ ਹੁੰਦੀ ਬਿੰਦਰ।
ਅੱਛਾ।
ਬਿੰਦਰ ਪੜ੍ਹਨ ਨੂੰ ਬਹੁਤ ਹੈ।
ਕੰਮੇ ਭੈਣੇ ਕੰਮ ਪੜਨ ਨੂੰ ਕਿਵੇਂ
ਪੜ੍ਹਨ ਨੂੰ ਤਾਂ ਹੁਸ਼ਿਆਰ ਸੀ ਪਰ ਉਹ ਥੋੜੀ ਜਿਹੀ ਡਰਦੀ ਸੀ।
ਹੈ?
ਨਹੀਂ ਪੜ੍ਹਨ ਦਾ ਬਿੰਦਰ ਆਉਂਦਾ ਕਦੇ ਫੇਲ ਫੂਲ ਤਾਂ ਹੋਈ ਨਹੀਂ
ਹੈ ਭੈਣੇ ਹੁਸ਼ਿਆਰ ਸੀ ਤੂੰ? ਫੇਲ ਨਹੀਂ ਹੋਈ ਕਦੇ?
ਨਾ।
ਫੇਲ ਤਾਂ ਜਮਾਂ ਨਹੀਂ ਹੋਈਆਂ।
ਹੂੰ।
ਫੇਲ ਨਹੀਂ ਹੋਈਆਂ ਹੈਪੀ ਹੋਈ ਆ ਕੱਲੀ। ਹੈਪੀ ਤਾਂ ਹੋਈ।
ਹੈਪੀ ਕੰਨਵੀਂ ਚ ਹੋਈ ਸੀ ਦੱਸ ਹੁਣ। ਹੁਣ ਦੱਸ ਹੈਪੀ ਕੰਨਵੀਂ ਚ ਫੇਲ ਹੋਈ ਸੀ।
ਹੈਪੀ ਵੀ ਨਹੀਂ ਫੇਲ ਹੋਈ।
ਦਸਵੀਂ ਦਸਵੀਂ ਚ ਰਹੀਆਂ।
ਆ ਦੱਸਦਾ ਵੀ ਆਪ ਹੀ।
ਸੱਪੋ ਵੀ ਫੇਲ ਹੋਈ ਆ।
ਨਹੀਂ।
ਸ਼ੱਬੋ ਵੀ ਫੇਲ ਹੋ ਗਈ।
ਲਾਹੌਰ ਆ
ਸੱਬੋ ਵੀ ਹੋਈ ਆ
ਸ਼ੱਬੋ
ਬ- ਬੱਬੂ ਪਾਸ ਹੋ ਗਈ ਸੀ।
ਸੱਬੋ ਵੀ ਹੋਈ ਆ ਦਸ
ਸ਼ੱਬੋ ਵੀ
ਸੱਬੋ ਵੀ।
ਸੱਬੋ ਵੀ ਨੀ ਟੱਪੀ ਇਹ ਵੀ ਨੀ
ਹਾਂ।
ਹਾਂ ਸ਼ੱਬੋ।
ਟੱਪੀ
ਇਹ ਵੀ ਨਹੀਂ ਦਸਵੀਂ ਟੱਪੀ।
ਸਾਡੇ ਵਿੱਚ ਸਖਤਾਈ ਵਾਲੀ ਕਰਕੇ ਹੋ ਗਿਆ।
ਲੈ।
ਜੇ ਉਹ ਇਹ ਵੀ ਦਮਾਲਾ ਬੰਨ ਕੇ ਕਹਿੰਦੇ।
ਹਾਂ।
ਬਾਹਰ ਜਾ ਹਾਂ।
ਮੰਮੀ ਤੂੰ ਕਿੰਨਵੀਂ ਚੋਂ ਉਹ ਫਸਟ ਡਿਵੀਜ਼ਨ ਤੇ ਆਈ ਸੀ?
ਭਾਈ ਮੈਂ ਤਾਂ ਪੜ੍ਹੀ ਨਹੀਂ ਮੈਂ ਤਾਂ ਸਕੂਲ ਨੂੰ ਮੂੰਹ ਹੀ ਨਹੀਂ ਦੇਖਿਆ।
ਡੈਡੀ ਤੁਸੀਂ ਕਿੰਨੇ ਪੜ੍ਹੇ ਸੀ?
ਮੈਂ ਰਾਵੇ ਅੱਠ ਨੌ ਪੜ੍ਹਿਆ।
8 9 ਪੜ੍ਹੇ ਸੀ ਹੈਂ।
ਪਤਾ ਨਹੀਂ ਕਿੱਧਰ ਵੜ ਗਈ ਉਹ ਕਰਕੇ ਨਾ
ਉਦੋਂ 8 9 ਹੀ ਬਹੁਤ ਹੁੰਦੀਆਂ ਸੀ।
ਇੱਥੇ ਕੋ ਜਾਈਦਾ ਸੀ ਹਲਵਾ ਆਪਣੇ ਕਮਾਲਪੁਰੇ।
ਤੁਰ ਕੇ।
ਤੁਰ ਕੇ ਹੀ ਜਾਣਾ।
ਅੱਛਾ।
ਮੂੰਹ ਅੱਖਾਂ ਮਾਰਨ।
ਤੇ ਉਹ ਤੇ ਫਿਰ ਬਾਹਰ ਸਾਈਕਲ ਲੈ ਲਿਆ।
ਠੀਕ ਆ। ਉਹ ਨਾਲੇ ਤਾਂ ਮੰਮੀ ਕਹਿੰਦੀ ਅਸੀਂ ਦਿੱਤਾ ਸੀ ਸਾਈਕਲ।
ਮੈਂ ਹਾਂ ਜਿਹਦੇ ਬਲੌਗ ਪਾਉ ਲੱਗੀ ਜਾਊਗਾ
ਬਾਅਦ ਚੋਂ ਵਿਆਹ ਤੋਂ।
ਪੰਜਾਹ ਵੇਰੀ ਕਹਿਤਾ
ਭਾਬੀ ਤੇਰਾ
ਹਾਂ।
ਸਾਈਕਲ ਦੇਤਾ ਪੰਜਾਹ ਉਹ ਕੁਮਾਰੇ ਨੂੰ ਦੇਤਾ ਸੀਗਾ ਜਾਂਦੇ ਨੂੰ ਬਈ ਪੜਨ ਜਾਇਆ ਕਰੀ ਤੂੰ।
ਬਲੌਗ ਪਾਇਆ ਵਾ ਤੇਰਾ ਹਾਂ ਆਹੋ ਆਹੋ ਦੱਸ ਦੇ ਮਾਸੀ ਜੀ ਦਿਆ ਕਰ ਸਮਾਰ ਕੇ
ਹੈਂ? ਨਹੀਂ ਗੱਲ ਵੀ ਠੀਕ ਆ ਉਹ ਕੁਮਾਰੇ ਨੂੰ ਦੇਤਾ ਸੀਗਾ ਬਈ
ਉਹ ਬਣੇ
ਪੜਨ ਜਾਇਆ ਕਰ
ਬਈ ਸਕੂਲ ਨੂੰ ਜਾਈ।
ਉਹ ਬਣੇ।
ਹਾਂ।
ਬਈ ਸਕੂਲ ਨੂੰ ਲੈ ਕੇ ਜਾਈ ਤੂੰ ਸਾਈਕਲ ਲੈ ਜਾ ਪਹਿਲਾਂ ਬੁੜੇ ਤੋਂ।
ਅੱਛਾ।
ਤੇ ਜੰਮੀ ਨਾ ਅਲੀ ਹੋਈ ਪਹਿਲਾਂ ਹੀ ਗਾਤਾ।
ਸਾਈਕਲ ਦੇ ਦਾ
ਕੀ ਪਤਾ ਪਹਿਲਾਂ ਦੇ ਤਾਂ ਉਹ ਵੀ ਚਲਾਉਣਾ ਸਿੱਖ ਜੂ ਡੈਡੀ।
ਹੋਰ?
ਹੈ?
ਇੱਕ ਵਾਰੀ ਭਾਈ
ਹਾਂ।
ਅਸੀਂ ਰਸੂਲਪੁਰ ਨੂੰ ਜਾਈਏ।
ਅੱਛਾ ਹੁਣ ਮੰਮੀ ਦੀ ਗੱਲ ਆ ਗਈ।
ਹਾਂ।
ਹਾਂ।
ਤੇ ਮੰਮੀ ਦੇ ਸਾਈਕਲ ਤੇ ਬੈਠੀ ਉਹ ਟਿੱਬੀ ਤੇ ਉਦੋਂ ਮੂਹਰੇ ਬੰਸੀ ਆ ਗਿਆ ਰਸੂਲਪੁਰ ਵਾਲਾ।
ਹਾਂ। ਅੱਛਾ। ਹਾਂ। ਹਾਂ।
ਆਹ ਕਿਹਦੇ ਖਿਡੌਣੇ ਜੇ ਨਿੱਕੇ ਨਿੱਕੇ।
ਉਹ ਅਜੇ ਗੱਲਾਂ ਕਰਨ ਲੱਗ ਗਏ।
ਹਾਂ।
ਤੋੜਤਾ ਇਹਨੇ ਵਿੱਚੋਂ ਬੈਠੀ ਸੀ।
ਹਾਂ ਫੇਰ?
ਗੱਲਾਂ ਜਦੋਂ ਤੁਰਨ ਲੱਗੇ ਪਤਾ ਨਹੀਂ ਇਹਨੂੰ ਕੀ ਹੋ ਗਿਆ ਭਾਈ ਇਹਦਾ ਐਂ ਡਿੱਗ ਪਈ ਮਗਰਲੇ ਪਾਸੇ।
ਹਾਂ। ਹੈ ਮੰਮੀ ਸਾਈਕਲ ਚੱਕਦਾ ਹੀ ਡੈਡੀ ਨੇ ਮੂੰਹ ਨੇ ਤਾਂ ਨੂੰ ਟਾਇਰ।
ਹੂੰ। ਨਹੀਂ।
ਹਾਂ ਫਿਰ ਡੈਗ ਕਾਹਤੋਂ ਪਈ ਸੀ?
ਕੰਮੇ ਸੀ ਮੇਰੀ ਬੁੱਕਲ 'ਚ
ਭਾਈ ਇਹਦਾ ਹਜੇ ਕੁਛ ਨਹੀਂ ਨਾਸਕ ਨਾ ਨਦੀ ਸੀ।
ਹਾਂ। ਹਾਂ। ਅੱਛਾ।
ਨਦੀ ਦੇ ਵਿੱਚ ਐਂ
ਚੜਨਾ ਪੈਂਦਾ ਸਾਈਕਲ ਸਣੇ।
ਹਾਂ।
ਤਾਰਿਆ ਨੀਗਾ।
ਅਪ ਡਾਊਨ ਸੀ ਆਪਾਂ ਚੜਾਈ।
ਹਾਂ।
ਇਹ ਇਹ ਬਿੰਦਰ ਇਹਦੇ ਮੂਹਰੇ ਬੈਠੀ ਸੀ, ਇਹ ਮੇਰੀ ਬੁੱਕਲ 'ਚ ਸੀ।
ਇਹਨੇ ਇਹ ਇਹ ਕੰਮੇ ਕੰਮੇ ਦੇ ਬੁੱਕਲ ਸੀ ਇਹਦਾ ਰੁਮਾਲ ਡਿੱਗ ਪਿਆ।
ਹਾਂ ਫੇਰ? ਹਾਂ। ਮੰਮੀ ਦਾ ਹੈ?
ਹੂੰ।
ਹੋਰ?
ਫੇਰ?
ਇਹਨੇ ਭਾਈ ਛਾਲ ਮਾਰੀ।
ਫੇਰ?
ਭੱਜੇ ਜਾਂਦੇ ਸਾਈਕਲ ਤੇ ਛਾਲ ਮਾਰੀ।
ਰੁਮਾਲ ਦੇ ਪਿੱਛੇ ਹੀ। ਹੈ ਖਾਲੀ ਰੁਮਾਲ ਤੇ ਹੀ ਛਾਲ ਮਾਰਤੀ।
ਪੈਸੇ ਸੀ। ਜੇ ਖਾਲੀ ਹੁੰਦਾ ਫੇਰ ਕੀ ਮਾਰਨੀ ਸੀ?
ਮਾਰ ਫੇਰ ਵੀ ਦੇਣੀ ਸੀ ਤੂੰ।
ਨਹੀਂ ਨਹੀਂ, ਫੇਰ ਖਾਲੀ ਹੁੰਦਾ ਕੀ ਚੱਕਰ
ਫੇਰ?
ਇਹਨੇ ਮੈਨੂੰ ਦੱਸਿਆ ਨਹੀਂ ਵੀ ਹਾਂ ਯਾਰ ਰੋਕ ਲਾ ਮੇਰੇ ਰੁਮਾਲ ਡਿੱਗ ਪਿਆ।
ਹਾਂ। ਓਏ ਔੜੀ ਨਹੀਂ ਗੱਲ ਨਹੀਂ ਔੜੀ।
ਮੈਂ ਕਿਹਾ ਵੀ ਐਂ ਠਾਹ ਭੱਜ ਭੱਜੇ ਕੰਮੇ ਭਾਈ ਉਹ ਗਈ ਰੁੜ ਕੇ।
ਹੋਰ ਕੰਮੇ ਦਾ ਤਾਂ ਸੱਟ ਨਹੀਂ ਵੱਜੀ, ਬਚ ਗਈ ਇਹ ਤਾਂ ਜਮਾ। ਮੇਰਾ ਗੋਡਾ ਰਗੜਿਆ ਗਿਆ, ਕੂਹਣੀ ਰਗੜੀ ਗਈ।
ਹਾਂ, ਫਿਰ ਤੂੰ ਡੈਡੀ ਨੂੰ ਤਾਂ ਦੱਸ ਦਿੰਦੀ ਕਿਹੜਾ ਵੀ ਮੈਂ ਰੋਕ ਲਾ।
ਇਹਨੂੰ ਕਿਤੇ ਪਤਾ ਲੱਗਾ, ਇਹ ਤਾਂ ਅੱਖਾਂ ਮੀਚ ਕੇ ਹੀ ਤੁਰੇ ਜਾਂਦੇ ਸੀ। ਮੈਂ ਹੋਏ
ਫਿਰ ਸੱਟ ਤਾਂ ਨਹੀਂ ਵੱਜੀ ਤੇਰੇ?
ਮੇਰੇ ਕੂਹਣੀ ਤੇ ਰਗੜੀ ਵੱਜੀ, ਮੇਰੇ ਤਾਂ ਸੜਕ ਤੋਂ।
ਫਿਰ ਡੈਡੀ ਨੂੰ ਡੈਡੀ ਤੈਨੂੰ ਕਦੋਂ ਕੁ ਜਾ ਕੇ ਪਤਾ ਲੱਗਿਆ ਕਿੰਨੀ ਕੁ ਗਾਹਾਂ?
ਕਾਹਨੂੰ ਬਣੀ ਆ ਗਿਆ।
ਕੋਲੇ ਹੀ ਸੀ, ਨਾਲ ਹੀ
ਆ ਜਦੋਂ ਛਾਲ ਵੱਜੀ ਉਹ ਸਾਈਕਲ ਤੋਂ ਝਟਕਾ ਤਾਂ ਵੱਜਿਆ ਹੀ ਹੋਊਗਾ ਵੀ ਕੋਈ ਡਿੱਗਿਆ।
ਆਹੋ
ਲਾ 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 ਲਾ।
ਰੁਮਾਲ 'ਚ ਕਿੰਨੇ ਪੈਸੇ ਸੀਗੇ?
ਪੰਜ ਰੁਪਈਏ।
5 ਰੁਪਏ
ਲੈ ਪੰਜ ਥੋੜੇ ਹੀ ਪੰਜ ਬਹੁਤ।
ਹੈਂ?
5 ਰੁਪਈਏ ਪਿੱਛੇ ਛਾਲ ਮਾਰਤੀ ਹੈ।
ਹਾਂ।
ਲੈ ਪੰਜ ਥੋੜੇ ਸੀ, ਇੱਕ ਰੁਪਈਏ ਦੇ 12 ਕਿੱਲੇ ਆਉਂਦੇ ਸੀ।
ਸਹੀ ਗੱਲ ਆ।
ਹੋਰ ਗੱਲ ਦਾ ਚੇਤੇ ਨਹੀਂ ਆਈ, ਕੇਲੇ ਚੇਤੇ ਆ ਗਏ।